ਬੈਰਾਗੀ ਨਾਮ ਦੇ ਰਸੀਏ ਧੰਨ ਧੰਨ baba nand singh ji ਅਤੇ ਧੰਨ ਧੰਨ ਪਿਆਰੇ ਬਾਬਾ ਈਸ਼ਰ ਸਿੰਘ ਜੀ ਤਪ ਸਥਾਨ ਤੇ ਸਤਿਗੁਰਾਂ ਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੇ ਹਾਂ। ਹੁਣੇ ਹੁਣੇ ਪਿਆਰੇ ਬਾਬਾ ਜੀ ਦੇ ਅੰਮ੍ਰਿਤ ਬਚਨ ਸਰਵਣ ਕੀਤੇ ਹਨ, ਜਿਨ੍ਹਾਂ ਬਚਨਾਂ ਦੇ ਨਾਲ ਬਾਬਾ ਜੀ ਨੇ ਪਿੰਡ ਪਿੰਡ, ਸ਼ਹਿਰ ਸ਼ਹਿਰ ਜਾ ਕੇ ਲੱਖਾਂ ਟੁੱਟੀਆਂ ਰੂਈਆਂ ਹੋਈਆਂ ਰੂਹਾਂ ਨੂੰ ਗੁਰੂ ਚਰਨਾਂ ਦੇ ਨਾਲ ਜੋੜ ਦਿੱਤਾ। ਬਾਬਾ ਜੀ ਦੇ ਬਚਨ ਕਿ ਕਿਸੇ ਨੂੰ ਕੋਈ ਨੌਕਰੀ ਦੇ ਦੇਣੀ, ਕੋਈ ਪੁੱਤਰ ਦੇ ਦੇਣਾ, ਕੋਈ ਹੋਰ ਭਾਵਨਾ ਪੂਰੀਆਂ ਕਰ ਦੇਣੀਆਂ, ਇਹ ਤਾਂ ਗੁਰੂ ਘਰ ਦੇ ਕੁੱਤਿਆਂ 'ਚ ਵੀ ਸ਼ਕਤੀਆਂ ਹੁੰਦੀਆਂ ਨੇ, ਮਦਾਰੀਆਂ ਦਾ ਕੰਮ। ਪਰ ਮਰਦ ਉਹ ਹੈ ਜਿਹੜਾ ਕਿਸੇ ਨਰਕਾਂ ਨੂੰ ਜਾਂਦਿਆਂ ਨੂੰ ਸੁਰਗਾਂ ਦੇ ਰਸਤੇ ਤੋਰ ਦੇਵੇ, ਜਿਹਦਾ ਜੀਵਨ ਹੀ ਬਦਲ ਦੇਵੇ। ਉਹ ਧੰਨ ਧੰਨ ਪਿਆਰੇ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਲੱਖਾਂ ਪ੍ਰਾਣੀਆਂ ਦੇ ਜੀਵਨ ਬਦਲੇ, ਜਿਨ੍ਹਾਂ ਦੇ ਵਿੱਚੋਂ ਬਹੁਤ ਹੀ ਸਤਿਕਾਰਯੋਗ ਭਾਈ ਬਲਵੀਰ ਸਿੰਘ ਜੀ, ਪ੍ਰਿੰਸੀਪਲ ਬਲਵੀਰ ਸਿੰਘ ਜੀ ਜਗਰਾਉਂ ਵਾਲੇ, ਜਿਨ੍ਹਾਂ ਦੀ ਹੁਣੇ ਹੀ 3-4 ਦਿਨ ਪਹਿਲਾਂ ਪਹਿਲੀ ਕੇ ਦੂਜੀ barsi ਮਨਾਈ ਗਈ ਹੈ ਅਮਰੀਕਾ ਦੇ ਵਿੱਚ। ਉਹਨਾਂ ਦੇ ਪਿਤਾ ਡਾਕਟਰ ਸੰਤ ਸਿੰਘ ਜੀ, ਜੋ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਦੇ ਸੰਗੀ ਸਨ, ਬੜੀ ਸ਼ਰਧਾ ਭਾਵਨਾ ਦੇ ਨਾਲ ਸੇਵਾ ਕਰਦੇ ਸੰਗਤ ਕਰਦੇ ਸਨ। ਬਾਬਾ ਜੀ ਦੇ ਬਚਨਾਂ ਅਨੁਸਾਰ ਉਹਨਾਂ ਨੇ ਨਿਤਨੇਮ ਕਰਨਾ, 18 ਬਾਣੀਆਂ ਦਾ ਨਿਤਨੇਮ ਅਤੇ ਸ੍ਰੀ ਗੁਰੂ ਨਾਨਕ ਦੇਵ ਚਰਨਾਂ ਦਾ ਧਿਆਨ ਧਰਨਾ। ਅਤੇ ਬਾਬਾ ਜੀ ਨੂੰ ਬੇਨਤੀ ਵੀ ਕੀਤੀ ਕਿ ਬਾਬਾ ਜੀ, ਮੈਨੂੰ ਗੁਰੂ ਨਾਨਕ ਸਾਹਿਬ ਦੀ ਮਾਲਾ ਫਿਰਦੀ ਦਿਸਦੀ ਹੈ, ਬੁੱਲ ਹਿਰਦੇ ਦਿਸਦੇ ਹੈ। ਬਾਬਾ ਜੀ ਦੇ ਬਚਨ ਇਹ ਕਿ ਸ਼ਰਧਾ ਭਾਵਨਾ ਦੇ ਨਾਲ ਜਿਹੜਾ ਗੁਰੂ ਨਾਨਕ ਨਾਲ ਗੱਲਾਂ ਵੀ ਕਰ ਸਕਦਾ, ਗੁਰੂ ਨਾਨਕ ਸਾਹਿਬ ਬੋਲਦੇ ਵੀ ਨੇ। ਸੋ ਇਸ ਤਰ੍ਹਾਂ ਉਹ ਨਾਨਕਸਰ ਦੇ ਸੰਗੀ ਅਤੇ ਜਿਹੜੇ ਮਾਸਟਰ ਬਲਵੀਰ ਸਿੰਘ ਜੀ ਇਹ ਪੜ੍ਹ ਰਹੇ ਹੈ, ਇਹਨਾਂ ਦਾ ਇੱਧਰ ਧਿਆਨ ਹੀ ਨਹੀਂ, ਗੁਰੂ ਘਰ ਤੋਂ ਦੂਰ ਹੈ, ਸਿਨੇਮੇ ਦੇਖਦੇ ਆ, ਫਿਲਮਾਂ ਦੇਖਦੇ ਆ, MA ਵਿੱਚ ਪੜ੍ਹਾਈ ਕਰਦੇ ਆ। ਉਹਨਾਂ ਦੇ ਪਿਤਾ ਜੀ ਨੇ, ਡਾਕਟਰ ਸਾਹਿਬ ਨੇ ਕਹਿਣਾ, ਬਲਵੀਰ ਤੂੰ ਨਾਨਕਸਰ ਚੱਲ, ਬਾਬਾ ਜੀ ਦੇ ਦਰਸ਼ਨ ਕਰ। ਉਹਨਾਂ ਨੇ ਕਹਿਣਾ, ਮੈਂ ਕਲਗੀਧਰ ਪਾਤਸ਼ਾਹ ਦਾ ਸਿੱਖ ਹਾਂ, ਮੈਂ ਸ੍ਰੀ ਗੁਰੂ ਗੋਬਿੰਦ ਸਿੰਘ ਤੋਂ ਬਿਨਾਂ ਮੰਨਦਾ ਹੀ ਕਿਸੇ ਨੂੰ ਨਹੀਂ, ਮੈਂ ਸਾਧਾਂ ਨੂੰ ਮੱਥਾ ਹੀ ਨਹੀਂ ਟੇਕਣਾ, ਤੁਹਾਨੂੰ ਕੀ ਹੋਇਆ ਜਿਹੜੇ ਤੁਸੀਂ ਸਾਧਾਂ ਦੇ ਮਗਰ ਲੱਗੇ ਤੁਰੇ ਫਿਰਦੇ ਹੋ। ਜਦੋਂ ਡਾਕਟਰ ਸੰਤ ਸਿੰਘ ਜੀ ਨੇ ਹੋਰਾਂ ਨੂੰ ਵੀ ਇੱਥੇ ਲੈ ਕੇ ਆਉਣਾ, ਜਿਹੜੇ ਕੋਈ ਰਿਸ਼ਤੇਦਾਰ ਮਿਲਣ ਆਉਣੇ, ਉਹਨਾਂ ਨੂੰ ਵੀ ਕਹਿਣਾ ਕਿ ਤੁਸੀਂ ਕਿੱਧਰ ਜਾ ਰਹੇ ਹੋ ਇਹਨਾਂ ਦੇ ਨਾਲ, ਸਾਧਾਂ ਨੂੰ ਮੰਨਦੇ ਹੋ ਤੁਸੀਂ, ਸ੍ਰੀ ਗੁਰੂ ਗੋਬਿੰਦ ਸਿੰਘ ਤੋਂ ਬਿਨਾਂ ਕੋਈ ਹੋਰ ਹੋ ਹੀ ਨਹੀਂ ਸਕਦਾ। ਪਰ ਡਾਕਟਰ ਸੰਤ ਸਿੰਘ ਜੀ ਨੇ, ਉਹਨਾਂ ਦੇ ਪਿਤਾ ਜੀ ਨੇ ਵਾਰ-ਵਾਰ ਕਹਿੰਦੇ ਰਹਿਣਾ, ਬਲਵੀਰ ਤੂੰ ਇੱਕ ਵਾਰੀ ਚੱਲ ਤਾਂ ਸਹੀ। ਇੱਕ ਵਾਰੀ ਜ਼ਿਆਦਾ ਜ਼ੋਰ ਪਾਇਆ, ਆ ਗਏ, ਚੱਲਣ ਲੱਗੇ, ਕਹਿੰਦੇ ਪਿਤਾ ਜੀ ਮੈਂ ਚੱਲ ਤਾਂ ਵੜਦਾ ਤੁਹਾਡੇ ਨਾਲ, ਪਰ ਉਹਨਾਂ ਨੂੰ ਮੈਂ ਮੱਥਾ ਨਹੀਂ ਟੇਕਣਾ, ਮੈਂ ਕਲਗੀਧਰ ਪਾਤਸ਼ਾਹ ਦਾ ਸਿੱਖ ਹਾਂ, ਸਾਧਾਂ ਨੂੰ ਮੱਥਾ ਨਹੀਂ ਟੇਕਣਾ। ਤੇ ਡਾਕਟਰ ਸੰਤ ਸਿੰਘ ਜੀ ਨੂੰ ਪਤਾ ਸੀ ਕਿ ਬਾਬਾ ਜੀ ਸਮਰੱਥ ਹੈ, ਇੱਕ ਵਾਰੀ ਚੱਲ ਵੜੇ ਫਿਰ ਬਾਬਾ ਜੀ ਨੇ ਆਪੇ ਹੀ ਮੱਥਾ ਟਿਕਾ ਲੈਣਾ। ਆ ਗਏ ਬਾਬਾ ਜੀ ਦੇ ਚਰਨਾਂ ਵਿੱਚ।
ਜਦੋਂ ਬਾਬਾ ਜੀ ਦੇ ਦਰਸ਼ਨ ਕੀਤੇ, ਬਾਬਾ ਜੀ ਨੇ ਐਸਾ ਸਰੂਪ ਦਿਖਾਇਆ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ। ਜਦੋਂ ਦਰਸ਼ਨ ਕੀਤੇ ਦਸਵੇਂ ਪਾਤਸ਼ਾਹ ਦੇ, ਮਾਸਟਰ ਬਲਬੀਰ ਸਿੰਘ ਜੀ ਨੇ ਚਰਨਾਂ ਤੇ ਡਿੱਗ ਪਿਆ, ਰੋਈ ਜਾਂਦੇ, ਉੱਠ ਨਹੀਂ ਰਿਹਾ। ਤੇ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਅੰਤਰਜਾਮੀ ਕਿ ਭਾਈ ਉੱਠ ਤੂੰ, ਤੂੰ ਸਾਨੂੰ ਮੱਥੇ ਟੇਕੀ ਜਾਣਾ, ਅਸੀਂ ਮੱਥਾ ਟਿਕਾਉਂਦੇ ਨਹੀਂ, ਤੂੰ ਸਾਨੂੰ ਮੱਥੇ ਟੇਕੀ ਜਾਣਾ, ਉੱਠ। ਤੇ ਉਹਨਾਂ ਦੇ ਪਿਤਾ ਜੀ ਕਹਿਣ ਲੱਗੇ, ਬਲਵੀਰ ਤੂੰ ਤਾਂ ਕਹਿੰਦਾ ਸੀ ਮੈਂ ਸਾਧਾਂ ਨੂੰ ਮੱਥਾ ਨਹੀਂ ਟੇਕਣਾ, ਹੁਣ ਤੂੰ ਉੱਠ ਹੀ ਨਹੀਂ ਰਿਹਾ। ਤੇ ਮਾਸਟਰ ਬਲਬੀਰ ਸਿੰਘ ਜੀ ਕੇ ਪਿਤਾ ਜੀ, ਇਹ ਸਾਧ ਨਹੀਂ, ਜਿਨ੍ਹਾਂ ਨੂੰ ਮੈਂ ਮੰਨਦਾ, ਜਿਨ੍ਹਾਂ ਦਾ ਸਿੱਖ ਹੈ, ਇਹ ਉਹ ਨੇ। ਸੋ ਇਸ ਤਰ੍ਹਾਂ ਐਸੇ ਫਿਰ ਮਾਸਟਰ ਬਲਬੀਰ ਸਿੰਘ ਜੀ ਜੁੜੇ, ਬਾਬਾ ਜੀ ਦੇ ਘਰ ਬੇਅੰਤ ਸੇਵਾਵਾਂ ਕੀਤੀਆਂ, ਸੰਗਤ ਕੀਤੀ, ਹਰ ਰੋਜ਼ ਉਹ ਆਉਣਾ ਇੱਥੇ, ਬਹੁਤ ਲੰਮਾ ਸਮਾਂ ਇੱਥੇ ਝਾੜੂ ਵੀ ਮਾਰਦੇ ਰਹੇ, ਛਿੜਕਾਅ ਕਰਦੇ ਰਹੇ। ਪ੍ਰੀਤ ਕੋਚਿੰਗ ਕਾਲਜ ਕੋ ਉਹਨਾਂ ਨੇ ਸਕੂਲ ਵੀ ਬਣਾਇਆ, ਬੱਚਿਆਂ ਨੂੰ ਪੜ੍ਹਾਇਆ, 10ਵੀਂ ਨਾਲ ਪੜ੍ਹਦਾ ਰਿਹਾ। ਸੋ ਇਸ ਤਰ੍ਹਾਂ ਬਾਬਾ ਜੀ ਨੇ ਲੱਖਾਂ ਪ੍ਰਾਣੀਆਂ ਨੂੰ ਇਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੋੜਿਆ। ਉਹਨਾਂ ਦੇ ਪਰਿਵਾਰ ਦੀਆਂ ਜੇ ਸਾਖੀਆਂ ਲਿਖਣ ਲੱਗੀਏ ਤਾਂ ਇੱਕ ਪੂਰੀ ਕਿਤਾਬ ਬਣ ਜਾਂਦੀ ਹੈ। ਉਹਨਾਂ ਦੇ ਪੁੱਤਰ ਭਾਈ ਗੁਰਪਾਲ ਸਿੰਘ ਸਰੀਰ ਛੱਡ ਗਏ ਸੀ, ਅੱਧਾ ਘੰਟਾ ਮਰੇ ਰਹੇ। ਬਾਬਾ ਜੀ ਦਾ ਨਾਂ ਲਿਆ ਉਹਨਾਂ ਦੇ ਪਿਤਾ ਜੀ ਨੇ ਉੱਚੀ ਉੱਚੀ, ਅਸੀਂ ਬਾਬਾ ਜੀ ਦੇ ਸੰਗੀਆਂ, ਜਮਦੂਤੋਂ ਛੱਡ ਜੋ। ਅੱਧੇ ਘੰਟੇ ਬਾਅਦ ਨਬਜ਼ਾਂ ਖੜੀਆਂ ਹੋਈਆਂ ਨੇ, ਬੰਦ ਨਹੀਂ, ਉੱਠ ਕੇ ਬਹਿ ਗਏ। ਸੋ ਇਸ ਤਰ੍ਹਾਂ ਬਾਬਾ ਜੀ ਨੇ ਬੇਅੰਤ ਬਖਸ਼ਿਸ਼ਾਂ ਕੀਤੀਆਂ। ਬਾਬਾ ਜੀ ਦੇ ਬਚਨ ਹੈ ਕਿ ਜਿਹੜਾ ਨਾਨਕਸਰ ਦਾ ਸੰਗੀ ਨਾਨਕਸਰ ਦੇ ਨਾਲ ਜੁੜ ਜਾਂਦਾ ਹੈ, ਮਿਸਾਲ ਦਿੰਦੇ ਸੀ, ਸੀਮੈਂਟ ਨਾਲ ਜਿਹੜੀ ਇੱਟ ਲੱਗੀ ਹੋਵੇ ਉਹ ਟੁੱਟ ਤਾਂ ਜਾਂਦੀ ਹੈ ਭੋਰਾ ਭੋਰਾ ਕਰਕੇ, ਪਰ ਲਹਿ ਕੇ ਨਹੀਂ ਡਿੱਗਦੀ। ਰੱਸੀ ਹੈ ਮੱਚ ਤਾਂ ਜਾਂਦੀ ਹੈ, ਪਰ ਵੱਟ ਨਹੀਂ ਉਧਰਦਾ। ਸੋ ਇਸ ਤਰ੍ਹਾਂ ਜਿਹੜੇ ਸੰਗੀ ਹੈ, ਜਿਨ੍ਹਾਂ ਨੂੰ ਨਾਮ ਦਾ ਰੰਗ ਲੱਗ ਗਿਆ, ਸੰਗਤ ਨਾਨਕਸਰ ਦੇ ਨਾਲ ਜੁੜ ਗਏ, ਬਾਬਾ ਜੀ ਦੇ ਕਰਿਸ਼ਮੇ ਦੇਖ ਲਏ, ਉਹਨੂੰ ਕਿਹੋ ਜਿਹੀਆਂ ਵੀ ਹਵਾਵਾਂ ਚੱਲ ਪੈਣ, ਪਰ ਨਾਨਕਸਰ ਦੀ ਸੰਗਤ, ਬਾਬਾ ਜੀ ਦੀ ਸੰਗਤ ਬਾਬਾ ਜੀ ਦੀ ਯਾਦ ਨੂੰ ਭੁਲਾਉਂਦੇ ਨਹੀਂ। ਸੋ ਬਲਵੀਰ ਸਿੰਘ, ਪ੍ਰਿੰਸੀਪਲ ਬਲਵੀਰ ਸਿੰਘ ਦੇ 5 ਬੇਟੇ ਸਾਰੇ ਅਮਰੀਕਾ ਦੇ ਵਿੱਚ, ਸਾਰਿਆਂ ਦੇ ਕੋਲੇ ਬਾਬਾ ਜੀ ਦੀਆਂ ਨਿਸ਼ਾਨੀਆਂ, ਕਿਸੇ ਕੋਲੇ ਬਾਬਾ ਜੀ ਦੇ ਆਸਣ ਦੀ ਚਾਦਰ, ਕਿਸੇ ਕੋਲੇ ਸਿਮਰਨਾ, ਕਿਸੇ ਕੋਲੇ ਬਾਬਾ ਜੀ ਦਾ ਜੋੜਾ। ਪੰਜਾਂ ਉਹਨਾਂ ਦੇ ਲੜਕਿਆਂ ਦੇ ਘਰੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਨੇ, ਸਤਿਗੁਰਾਂ ਦੇ ਪ੍ਰਕਾਸ਼ ਨੇ, ਗੁਰਮਤਿ ਨਾਲ ਜੁੜੇ ਹੋਏ ਨੇ। ਸੋ ਇਸ ਤਰ੍ਹਾਂ ਬਾਬਾ ਜੀ ਨੇ ਇੱਕ ਨਹੀਂ, ਇਹ ਤਾਂ ਹਜ਼ਾਰਾਂ ਮਿਸਾਲਾਂ ਨੇ ਬਾਬਾ ਜੀ ਦੇ ਘਰ ਦੀਆਂ, ਜਿਨ੍ਹਾਂ ਨੂੰ ਬਾਬਾ ਜੀ ਨੇ ਅੰਮ੍ਰਿਤ ਛਕਾ ਕੇ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੋੜਿਆ ਲੱਖਾਂ ਪ੍ਰਾਣੀਆਂ ਨੂੰ। ਸੋ ਉਹਨਾਂ ਬਾਬਾ ਜੀ ਦੇ ਆਪਾਂ ਅੰਮ੍ਰਿਤ ਵਚਨ ਸਰਵਣ ਕਰਦੇ ਹਾਂ, ਵੱਡਿਆਂ ਭਾਗਾਂ ਵਾਲੇ ਹਾਂ। ਜਿਹੜੇ ਗੁਰਮੁਖ ਪਿਆਰੇ ਇਹ ਲਾਈਵ ਪ੍ਰੋਗਰਾਮ ਚਲਾਉਂਦੇ ਹੈ, ਇਹ ਵੀ ਬਹੁਤ ਵੱਡੀ ਡਿਊਟੀ ਬਾਬਾ ਜੀ ਨੇ ਬਖਸ਼ਿਸ਼ ਕੀਤੀ ਹੋਈ ਹੈ ਦਰਗਾਹੀ, ਜਿਹੜੀਆਂ ਸਾਰੀਆਂ ਸੰਗਤਾਂ ਦੇਸ਼ਾਂ ਵਿਦੇਸ਼ਾਂ ਵਿੱਚ ਦਰਸ਼ਨ ਕਰ ਰਹੀਆਂ। ਸੋ ਜਿਹੜੀਆਂ ਸੰਗਤਾਂ ਨਹੀਂ ਵੀ ਦਰਸ਼ਨ ਕਰਦੀਆਂ, ਸੁਣਦੀਆਂ ਬਚਨ ਬਾਬਾ ਜੀ ਦੇ, ਉਹ ਵੀ ਸਾਰੇ ਬਚਨ ਸੁਣਿਆ ਕਰੋ। ਅੱਜ ਵੀ ਬਾਬਾ ਜੀ ਸਭ ਦੇ ਘਰ ਪੂਰੇ ਕਰਦੇ ਆ ਬਚਨਾਂ ਦੇ ਵਿੱਚ। ਅੱਜ ਦੇ ਬਚਨਾਂ ਹੀ ਜੀ ਵਿੱਚ ਬਾਬਾ ਜੀ ਨੇ ਬਹੁਤ ਬਖਸ਼ਿਸ਼ਾਂ ਕੀਤੀਆਂ। ਸੋ ਆਪਾਂ ਵੱਡਿਆਂ ਭਾਗਾਂ ਵਾਲੇ ਜਿਹੜੇ ਨਾਨਕਸਰ ਦੇ ਨਾਲ ਜੁੜੇ ਆ, ਬਾਬਾ ਜੀ ਦੇ ਬਚਨ ਹੈ, ਅੰਮ੍ਰਿਤ ਛਕੋ ਖੰਡੇ ਬਾਟੇ ਦਾ, ਨਿਤਨੇਮ ਕਰੋ ਤੇ ਨਾਨਕਸਰ ਦੀ ਸੰਗਤ ਨਾ ਛੱਡਿਓ, ਦਰਗਾਹ ਨੂੰ ਛਾਲਾਂ ਮਾਰਦੇ ਆਇਓ। ਸੋ ਇਸ ਤਰ੍ਹਾਂ ਆਪਾਂ ਗੁਰੂ ਕੀ ਖੰਡੇ ਬਾਟੇ ਦੀ ਮੋਹਰ ਛਕ ਕੇ ਗੁਰੂ ਕੀ ਮੋਹਰ ਲਵਾਉਣੀ ਹੈ, ਨਿਤਨੇਮ ਕਰਨਾ, ਬਾਣੀ ਅਤੇ ਬਾਣੀ ਦੇ ਨਾਲ ਜੁੜਨਾ ਹੈ। ਸੋ ਬਾਬਾ ਜੀ ਨੇ ਮਹਾਨ ਪਰਉਪਕਾਰ ਕੀਤੇ, ਕਿਵੇਂ ਸੰਗਤਾਂ ਨੂੰ ਨਾਮ ਦੇ ਰੰਗ ਚਾੜੇ, ਕਿਵੇਂ ਸੰਗਤਾਂ ਦੇ ਕਾਰਜ ਕੀਤੇ, ਬਖਸ਼ਿਸ਼ਾਂ ਕੀਤੀਆਂ। ਪਿਆਰੇ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਦੇ ਹਜ਼ੂਰੀ ਕਵੀ ਪਰਮ ਪੂਜਿਆ ਬਾਬਾ ਗੇਜਾ ਸਿੰਘ ਦੀ ਲਿਖੀ ਹੋਈ ਕਵਿਤਾ ਨੂੰ ਇਸ ਤਰ੍ਹਾਂ ਸਰਵਣ ਕਰੋ ਜੀ।
ਆਇਆ ਆਪ ਇਸ ਜੱਗ ਨੂੰ ਸੁਧਾਰਨੇ, ਬੇੜੇ ਭਗਤਾਂ ਗਰੀਬਾਂ ਦੇ ਜੋ ਤਾਰਨੇ। ਜਾਈਏ ਆਪ ਜੀ ਤੂੰ ਸਦਾ ਬਲਿਹਾਰਨੇ, ਜੋ ਵੀ ਮੰਗਿਆ ਕਿਸੇ ਨੇ ਸੋਈ ਦਿੱਤਾ ਦਾਨ ਜੀ। ਤਾਂ ਹੀ ਆਪ ਨੂੰ ਕਹਿਣ ਸਾਰੇ ਮਿਹਰਬਾਨ ਜੀ, ਤਾਂ ਹੀ ਆਪ ਨੂੰ ਕਹਿਣ ਸਾਰੇ ਮਿਹਰਬਾਨ ਜੀ।
ਜਿਹਨੇ ਆਪ ਦੀ ਕਾਲੀ ਦਾਤਾ ਓਟ ਜੀ, ਕੰਮ ਕਰ ਦਿੱਤੇ ਉਹਦੇ ਸਾਰੇ ਲੋਟ ਜੀ। ਕਿਸੇ ਗੱਲ ਦੀ ਨਾ ਰਹਿਣ ਦਿੱਤੀ ਤੋਟ ਜੀ, ਤੁਸੀਂ ਜਨਮਾਂ ਜੁਗਾਂ ਦੀ ਮੇਟੀ ਭੁੱਖ ਨੰਗ ਜੀ। ਸੋਹਣਾ ਨਾਮ ਦਾ ਚੜਾਤਾ ਮਨ ਤਾਈ ਰੰਗ ਜੀ, ਸੋਹਣਾ ਨਾਮ ਦਾ ਚੜਾਤਾ ਮਨ ਤਾਈ ਰੰਗ ਜੀ।
ਆਇਆ ਆਪ ਇਸ ਜੱਗ ਨੂੰ ਸੁਧਾਰਨੇ, ਬੇੜੇ ਭਗਤਾਂ ਗਰੀਬਾਂ ਦੇ ਜੋ ਤਾਰਨੇ। ਉਹ ਜਾਈਏ ਆਪ ਜੀ ਤੂੰ ਸਦਾ ਬਲਿਹਾਰਨੇ, ਜੋ ਵੀ ਮੰਗਿਆ ਕਿਸੇ ਨੇ ਸੋਈ ਦਿੱਤਾ ਦਾਨ ਜੀ। ਤਾਂ ਹੀ ਆਪ ਨੂੰ ਕਹਿਣ ਸਾਰੇ ਮਿਹਰਬਾਨ ਜੀ, ਤਾਂ ਹੀ ਆਪ ਨੂੰ ਕਹਿਣ ਸਾਰੇ ਮਿਹਰਬਾਨ ਜੀ।
ਜਿਹਨੇ ਆਪ ਦੀ ਕਾਲੀ ਕੇਰਾਂ ਓਟ ਜੀ, ਕੰਮ ਕਰ ਦਿੱਤੇ ਉਹਦੇ ਸਾਰੇ ਲੋਟ ਜੀ। ਕਿਸੇ ਗੱਲ ਦੀ ਨਾ ਰਹਿਣ ਦਿੱਤੀ ਤੋਟ ਜੀ, ਤੁਸੀਂ ਜਨਮਾਂ ਜੁਗਾਂ ਦੀ ਮੇਟੀ ਭੁੱਖ ਨੰਗ ਜੀ। ਸੋਹਣਾ ਨਾਮ ਦਾ ਚੜਾਤਾ ਮਨ ਤਾਈ ਰੰਗ ਜੀ, ਸੋਹਣਾ ਨਾਮ ਦਾ ਚੜਾਤਾ ਮਨ ਤਾਈ ਰੰਗ ਜੀ।
ਤੱਕਿਆ ਸਾਹਮਣੇ ਜੋ ਨਾਲ ਇਹਨਾਂ ਅੱਖਾਂ ਦੇ, ਤੱਕਿਆ ਸਾਹਮਣੇ ਜੋ ਨਾਲ ਇਹਨਾਂ ਅੱਖਾਂ ਦੇ, ਜਿਹੜੇ ਬੰਦੇ ਸੀ ਜੋ ਕੋਡੀਆਂ ਤੇ ਕੱਖਾਂ ਦੇ, ਕਰ ਕਿਰਪਾ ਬਣਾ ਤੇ ਤੁਸੀਂ ਲੱਖਾਂ ਦੇ, ਵਿੱਚ ਦੁਨੀਆ ਦੇ ਮਿਲੇ ਸੁੱਖ ਸੋਭਾ ਮਾਣ ਜੀ। ਤਾਂ ਹੀ ਆਪ ਨੂੰ ਕਹਿਣ ਸਾਰੇ ਮਿਹਰਬਾਨ ਜੀ, ਤਾਂ ਹੀ ਆਪ ਨੂੰ ਕਹਿਣ ਸਾਰੇ ਮਿਹਰਬਾਨ ਜੀ।
ਜਿਹੜੇ ਘੇਰੇ ਸੀਗੇ ਭਾਰੀ ਦੁੱਖ ਰੋਗ ਨੇ, ਤੋੜੇ ਦੁੱਖ ਸਭ ਕਰ ਤੇ ਅਰੋਗ ਨੇ। ਕਰ ਕਿਰਪਾ ਮਿਟਾ ਤੇ ਸਭ ਸੋਗ ਨੇ, ਸੌਖੇ ਕਰ ਦਿੱਤੇ ਸੀਗੇ ਜਿਹੜੇ ਅਤੀ ਤੰਗ ਜੀ। ਸੋਹਣਾ ਨਾਮ ਦਾ ਚੜਾਤਾ ਮਨਾ ਤਾਈ ਰੰਗ ਜੀ, ਸੋਹਣਾ ਨਾਮ ਦਾ ਚੜਾਤਾ ਮਨਾ ਤਾਈ ਰੰਗ ਜੀ।
ਲੱਖਾਂ ਰੂਹਾਂ ਜੀ ਜੋ ਫਿਰਨ ਸਰਾਫੀਆਂ, ਲੱਖਾਂ ਰੂਹਾਂ ਜੀ ਜੋ ਫਿਰਨ ਸਰਾਫੀਆਂ, ਤੇਰੇ ਦਰ ਉੱਤੋਂ ਮਿਲੀਆਂ ਜੋ ਮਾਫੀਆਂ, ਇਸ ਘਰ ਵਿੱਚ ਹੋਈਆਂ ਇਨਸਾਫੀਆਂ। ਸਭ ਕਰ ਤੇ ਖਤਮ ਦੁੱਖ ਰੋਗ ਕਾਣ ਜੀ, ਤਾਂ ਹੀ ਆਪ ਨੂੰ ਕਹਿਣ ਸਾਰੇ ਮਿਹਰਬਾਨ ਜੀ, ਤਾਂ ਹੀ ਆਪ ਨੂੰ ਕਹਿਣ ਸਾਰੇ ਮਿਹਰਬਾਨ ਜੀ।
ਕੀਤੇ ਔਗਣ ਨ ਕਿਸੇ ਦੇ ਚਿਤਾਰੇ ਜੀ, ਵੱਡੇ ਵੱਡੇ ਪਾਪੀ ਮੇਰਾ ਘਰ ਤਾਰੇ ਜੀ। ਜਾਈਏ ਆਪ ਜੀ ਤੋਂ ਸਦਾ ਬਲਿਹਾਰੇ ਜੀ, ਹੋਵੇ ਦੁਨੀਆ ਹੈਰਾਨ ਦੇਖ ਕੇ ਤੇ ਦੰਗ ਜੀ। ਸੋਹਣਾ ਨਾਮ ਦਾ ਚੜਾਤਾ ਮਨਾ ਤਾਈ ਰੰਗ ਜੀ, ਸੋਹਣਾ ਨਾਮ ਦਾ ਚੜਾਤਾ ਮਨਾ ਤਾਈ ਰੰਗ ਜੀ।
ਬੜਾ ਕੀਤਾ ਤੁਸੀਂ ਅੰਮ੍ਰਿਤ ਸੰਚਾਰ ਜੀ, ਛਕਾਇਆ ਅੰਮ੍ਰਿਤ ਜਾਣੋ ਖੰਡੇ ਧਾਰ ਜੀ। ਕੀਤੇ ਖਾਲਸੇ ਤਿਆਰ ਜੋ ਤਿਆਰ ਬਿਆਰ ਜੀ, ਸਿੰਘ ਗੁਰੂ ਦੇ ਸਜਾਏ ਚਾੜੀ ਖੰਡੇ ਪਾਣ ਜੀ। ਤਾਂ ਹੀ ਆਪ ਨੂੰ ਕਹਿਣ ਸਾਰੇ ਮਿਹਰਬਾਨ ਜੀ, ਤਾਂ ਹੀ ਆਪ ਨੂੰ ਕਹਿਣ ਸਾਰੇ ਮਿਹਰਬਾਨ ਜੀ।
ਮੋਲਿਆ ਦੁਨੀਆ ਨੂੰ ਸੱਚੇ ਤੇਰੇ ਪਿਆਰ ਨੇ, ਚੇਤੇ ਆਉਂਦੇ ਤੇਰੇ ਪਰ ਉਪਕਾਰ ਨੇ, ਚੇਤੇ ਆਉਂਦੇ ਤੇਰੇ ਪਰ ਉਪਕਾਰ ਨੇ। ਗੇਜਾ ਸਿੰਘ ਤੇ ਤੋਂ ਸਦਾ ਬਲਿਹਾਰ ਨੇ, ਸਦਾ ਭਾਵਨਾ ਦੀ ਖੈਰ ਤੇ ਤੋਂ ਰਹੇ ਮੰਗ ਜੀ। ਸੋਹਣਾ ਨਾਮ ਦਾ ਚੜਾਤਾ ਮਨਾ ਤਾਈ ਰੰਗ ਜੀ, ਸੋਹਣਾ ਨਾਮ ਦਾ ਮਨਾ ਤਾਈ ਰੰਗ ਜੀ।
ਤੁਹਾਨੂੰ ਨਾਮ ਦਾ ਚੜਾਤਾ ਮਨਾ ਤਾਈ ਰੰਗ ਜੀ।